ਕਹਿ ਤਾ ਵੀ ਫੈਕਟਰੀ ਤੋਂ ਕੂਲਰ ਲਿਆਓ, ਸਕੂਲ 'ਚ ਲਾ ਦਿਓ ਤੇ ਐਮਐਲਏ ਉਦਘਾਟਨ ਕਰ ਦੂਗਾ, ਸਿੱਖਿਆ ਕ੍ਰਾਂਤੀ ਆ ਗਈ। ਹਿੰਦੀ ਵਾਲੇ ਮਾਸਟਰ ਪੰਜਾਬੀ ਪੜ੍ਹਾ ਰਹੇ ਆ, ਇਹ ਸਿੱਖਿਆ ਕ੍ਰਾਂਤੀ ਆ। ਸੋ ਮੈਂ ਇੱਕ ਗੀਤ ਲਿਖਿਆ ਸੀ, ਬੇਨਤੀ ਆ ਵੀ ਫੋਨਾਂ 'ਚ ਵੀਡੀਓ ਬਣਾ ਕੇ ਜ਼ਰੂਰ ਅੱਗੇ ਤੋਂ ਅੱਗੇ ਪੋਸਟ ਕਰੋ, ਕਿਉਂਕਿ ਤਾਂ ਕਿ ਆਪਣੀ ਆਵਾਜ਼ ਬੁਲੰਦ ਹੋਵੇ। ਯੂਨੀਵਰਸਿਟੀ 'ਚ ਵੀ ਗਾਇਆ ਸੀ, ਚੇਤਨ ਸਿੰਘ ਜੌੜੇ ਮਾਜਰਾ ਸਾਹਮਣੇ ਬੈਠਾ ਸੀ। ਅਫਸੋਸ ਦੀ ਗੱਲ ਹੈ, ਜਦੋਂ ਮੈਂ ਸਟੇਜ ਤੇ ਚੜ੍ਹਿਆ, ਉੱਠ ਕੇ ਚਲਾ ਗਿਆ। ਮੈਂ ਮਾਸਟਰ ਬੋਲ ਰਿਹਾ, ਬੇਰੁਜ਼ਗਾਰ ਹੱਥਾਂ ਵਿੱਚ ਡਿਗਰੀ ਤੇ ਖਾਂਦਾ ਧੱਕੇ। ਕਿ ਸਾਡੇ ਨਾਲ ਦੀਆਂ ਕੁੜੀਆਂ, ਆਹ ਸਾਡੇ ਨਾਲ ਦੀਆਂ ਕੁੜੀਆਂ ਵਾਲਾਂ ਤੋਂ ਫੜ ਧਰਨੇ ਤੋਂ ਚੁੱਕਦੇ, ਗੁੱਸੇਖੋਰ ਡੀਐਸਪੀ ਕਈ ਬੱਸਾਂ ਵਿੱਚ ਵਾੜ ਵਾੜ ਕੇ ਕੁੱਟਦੇ। ਜੀ ਟੁੱਟੀਆਂ ਰੀੜ੍ਹ ਦੀਆਂ ਹੱਡੀਆਂ, ਜੀ ਟੁੱਟੀਆਂ ਰੀੜ੍ਹ ਦੀਆਂ ਹੱਡੀਆਂ, ਕਈਆਂ ਦੇ ਗੁੱਟ ਪਲਾਸਟਰ ਲੱਗੇ। ਮੈਂ ਮਾਸਟਰ ਬੋਲ ਰਿਹਾ, ਬੇਰੁਜ਼ਗਾਰ ਹੱਥਾਂ ਵਿੱਚ ਡਿਗਰੀ ਤੇ ਖਾਂਦਾ ਧੱਕੇ। ਸਾਡੇ ਨਾਲ ਦੇ ਜੋ ਭਰਤੀ, ਗੱਲ ਪੁਲਿਸ ਵਾਲੇ ਵੀਰਾਂ ਦੀ ਆ, ਸਾਡੇ ਨਾਲ ਦੇ ਜੋ ਭਰਤੀ 6-6 ਫੁੱਟੇ ਪਾਉਂਦੇ ਨੇ ਖਾਕੀ। ਜੀ ਅਸੀਂ ਕਲਮਾਂ ਵਾਲੇ ਆਂ, ਜੀ ਅਸੀਂ ਕਲਮਾਂ ਵਾਲੇ ਆਂ, ਇਹ ਤਾਂ ਫੜ ਕੇ ਖੜਦੇ ਲਾਠੀ। ਜੀ ਗਿੱਟਿਆਂ ਤੋਂ ਘੁੰਮਦੀ ਐ, ਜੀ ਗਿੱਟਿਆਂ ਤੋਂ ਘੁੰਮਦੀ ਐ, ਬੜਾ ਅਫਸੋਸ ਮਾਰਦੇ ਸੱਕੇ। ਮੈਂ ਮਾਸਟਰ ਬੋਲ ਰਿਹਾ, ਬੇਰੁਜ਼ਗਾਰ ਹੱਥਾਂ ਵਿੱਚ ਡਿਗਰੀ ਤੇ ਖਾਂਦਾ ਧੱਕੇ। ਨਵੀਆਂ ਸਰਕਾਰਾਂ ਬਣੀਆਂ ਨੇ, ਆਹ ਦਿਖਾਵੇ ਵਾਲੀ ਸਰਕਾਰ ਝੂਠੀ, ਜਿਹੜੀ ਕਹਿੰਦੀ ਸੀ ਟੈਂਕੀਆਂ ਤੇ ਨਹੀਂ ਬਹਿਣ ਦਿੰਦੇ। ਆਹ ਸਾਡੀਆਂ ਭੈਣਾਂ ਬੈਠੀਆਂ ਟੈਂਕੀਆਂ ਤੇ। ਨਵੀਆਂ ਸਰਕਾਰਾਂ ਬਣੀਆਂ ਨੇ, ਵਿੱਚ ਅਖਬਾਰ ਗੱਲਾਂ ਨੇ ਮਿੱਠੀਆਂ, ਸਭ ਫੋਕੇ ਦਾਅਵੇ ਨੇ, ਕਿਧਰੇ ਨਾ ਤਰੱਕੀਆਂ ਦਿਸੀਆਂ। ਜੀ ਰੰਗ ਬਦਲ ਗਏ ਪੱਗਾਂ ਦੇ, ਜੀ ਰੰਗ ਬਦਲ ਗਏ ਪੱਗਾਂ ਦੇ, ਨਾਂ ਲਿਖਦਾ ਭਿੰਦਰ ਖੰਡੋਲੀ ਅੱਕੇ। ਮੈਂ ਮਾਸਟਰ ਬੋਲ ਰਿਹਾ, ਬੇਰੁਜ਼ਗਾਰ ਹੱਥਾਂ ਵਿੱਚ ਡਿਗਰੀ ਤੇ ਖਾਂਦਾ ਧੱਕੇ। ਮੈਂ ਮਾਸਟਰ ਬੋਲ ਰਿਹਾ, ਬੇਰੁਜ਼ਗਾਰ ਹੱਥਾਂ ਵਿੱਚ ਡਿਗਰੀ ਤੇ ਖਾਂਦਾ ਧੱਕੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।